ਆਪਣੀਆਂ ਮਿਆਰੀ ਲਿਖਤਾਂ ਲਈ ਘੱਟ ਤੇ ਵਿਵਾਦਤ ਟਿੱਪਣੀਆਂ ਲਈ ਵੱਧ ਚਰਚਾ ਵਿੱਚ ਰਹਿੰਦੇ ਕਵੀ kumar vishwas ਵੱਲੋਂ ਸਰਦਾਰਾਂ ਨੂੰ ਲੈ ਕੇ ਕੀਤੇ ਇੱਕ ਗੈਰ ਮਿਆਰੀ ਵਿਅੰਗ ਤੇ ਮਸਲਾ ਥਾਣੇ ਕਚਹਿਰੀਆਂ ਤੱਕ ਪਹੁੰਚ ਗਿਆ ਹੈ। kumar vishwas ਨੇ Sikh ਕੌਮ ਬਾਰੇ ਇਹ ਇਤਰਾਜ਼ਯੋਗ ਟਿੱਪਣੀ ਫਰੀਦਾਬਾਦ ਵਿੱਚ ਇੱਕ ਕਵੀ ਸੰਮੇਲਨ ਦੌਰਾਨ ਕੀਤੀ ਸੀ। ਕਰੀਬ ਦੋ ਘੰਟੇ ਦੇ ਮੁਸ਼ਾਇਰੇ ਦੌਰਾਨ kumar vishwas ਨੇ ਸਰਦਾਰਾਂ ਤੇ ਇੱਕ ਚੁਟਕਲਾ ਸੁਣਾਇਆ ਸੀ, ਜਿਸ ਵਿੱਚ ਸਾਬਕਾ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਵੱਲ ਇਸ਼ਾਰਾ ਕਰਦਿਆਂ ਵਿਅੰਗ ਕੱਸਿਆ ਗਿਆ ਤੇ ਵੀਡੀਓ ਤੇਜ਼ੀ ਨਾਲ ਵਾਇਰਲ ਹੋਣ ਲੱਗੀ। ਜਦੋਂ ਇਹ ਕਵੀ ਸਰਦਾਰਾਂ ਤੇ ਘਟੀਆ ਲਫ਼ਾਜ਼ੀ ਵਰਤ ਰਿਹਾ ਸੀ ਤਾਂ ਪ੍ਰੋਗਰਾਮ 'ਚ ਮੌਜੂਦ ਸਿਆਸੀ ਹਸਤੀਆਂ ਤਾੜੀਆਂ ਮਾਰ ਕੇ ਠਹਾਕੇ ਲਗਾ ਰਹੀਆਂ ਸਨ। ਐਨ I T Dussehra ਮੈਦਾਨ ਵਿੱਚ ਬੀਜੇਪੀ ਵਿਧਾਇਕਾ ਸੀਮਾ ਤ੍ਰਿਖਾ ਵੱਲੋਂ ਕਰਵਾਏ ਇਸ ਕਾਵਿ ਸੰਮੇਲਨ ਵਿੱਚ ਆਪਣੀਆਂ ਨਜ਼ਮਾਂ ਸੁਣਾ ਰਹੇ kumar vishwas ਨੇ ਸਿੱਖਾਂ ਬਾਰੇ ਗਲਤ ਲਹਿਜੇ ਵਿੱਚ ਸੁਣਾਏ ਇਸ ਚੁਟਕਲੇ ਤੇ Sikh ਭਾਈਚਾਰੇ ਵੱਲੋਂ ਸਖਤ ਇਤਰਾਜ਼ ਜ਼ਾਹਿਰ ਕਰਦਿਆਂ ਐਸਜੀਐਮ ਥਾਣੇ ਵਿੱਚ ਬਕਾਇਦਾ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਮੁਕੱਦਮਾ ਦਰਜ ਕਰਨ ਦੀ ਮੰਗ ਕਰਦਿਆਂ ਪੁਲਿਸ ਨੂੰ ਕਾਵਿ ਸਮਾਗਮ ਦੀ ਟਿੱਪਣੀ ਵਾਲੀ ਉਹ ਵੀਡੀਓ ਸੌਂਪੀ ਹੈ ਤੇ ਥਾਂ-ਥਾਂ kumar vishwas ਖਿਲਾਫ ਰੋਸ ਮੁਜ਼ਾਹਰੇ ਹੋਏ ਨੇ। ਫਰੀਦਾਬਾਦ ਵਿੱਚ ਆਪਣਾ ਵਿਰੋਧ ਦਰਜ ਕਰਵਾ ਰਹੇ Sikh ਭਾਈਚਾਰੇ ਨੇ ਮੰਗ ਕੀਤੀ ਹੈ ਕਿ ਕਵੀ kumar vishwas ਦੇ ਨਾਲ-ਨਾਲ ਸਥਾਨਕ ਵਿਧਾਇਕ ਵੀ ਦੋਸ਼ੀ ਨੇ ਤੇ ਜੇ ਸਥਾਨਕ ਵਿਧਾਇਕ ਨੇ Sikh ਭਾਈਚਾਰੇ ਤੋਂ ਮਾਫੀ ਨਾ ਮੰਗੀ ਤਾਂ ਸ਼ਹਿਰ ਵਿੱਚ ਰੋਸ ਮੁਜ਼ਾਹਰੇ ਕੀਤੇ ਜਾਣਗੇ। ਫਰੀਦਾਬਾਦ ਸਰਬ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ Ravinder singh rana ਮੁਤਾਬਕ kumar vishwas ਨੇ ਜਾਣਬੁੱਝ ਕੇ ਵਿਵਾਦਤ ਟਿੱਪਣੀ ਕੀਤੀ ਹੈ ਤਾਂ ਆਮ ਆਦਮੀ ਪਾਰਟੀ ਵੱਲੋਂ kumar vishwas ਦੀ ਇਸ ਹਰਕਤ ਦੀ ਸਖਤ ਮੁਖਾਲਫਤ ਕੀਤੀ ਗਈ ਹੈ। ਹਾਲਾਂਕਿ ਮਾਮਲਾ ਭਖਦਾ ਵੇਖ ਕਵੀ ਨੂੰ ਹੋਸ਼ ਆਈ ਹੈ ਤੇ ਉਸਨੇ ਐਤਵਾਰ ਦੇਰ ਸ਼ਾਮ ਇੱਕ ਵੀਡੀਓ ਜਾਰੀ ਕਰ ਆਪਣੇ ਪਰਿਵਾਰਕ ਪਿਛੋਕੜ ਤੇ ਮਿਲੇ ਸੰਸਕਾਰਾਂ ਦਾ ਹਵਾਲਾ ਦਿੰਦਿਆਂ Sikh ਭਾਈਚਾਰੇ ਤੋਂ ਮਾਫੀ ਮੰਗੀ ਹੈ ਤੇ ਅਪੀਲ ਕੀਤੀ ਹੈ ਕਿ ਉਹਨਾਂ ਦਾ ਇਰਾਦਾ ਕਿਸੇ ਦਾ ਦਿਲ ਦੁਖਾਉਣਾ ਨਹੀਂ ਸੀ। ਇਹ ਵੀਡੀਓ ਪੁਰਾਣੀ ਹੈ ਤੇ kumar vishwas ਦੇ ਇਸ ਚੁਟਕਲੇ ਤੇ ਠਹਾਕੇ ਲਗਾ ਰਹੀ ਵਿਧਾਇਕ ਸੀਮਾ ਤ੍ਰਿਖਾ ਦਾ ਕਹਿਣਾ ਹੈ ਕਿ ਕੁਝ ਚੁਟਕਲੇ ਸੁਣਾਏ ਜ਼ਰੂਰ ਗਏ ਨੇ, ਪਰ ਕਿਸੇ ਬਾਰੇ ਕੋਈ ਗਲਤ ਬਿਆਨੀ ਇੱਥੇ ਨਹੀਂ ਹੋਈ ਹੈ। ਸੋ ਤਰਕ ਆਪੋ ਆਪਣੇ ਨੇ, ਪਰ Sikh ਕੌਮ ਨੂੰ ਮਖੌਲੀਏ ਅੰਦਾਜ਼ ਵਿੱਚ ਪੇਸ਼ ਕਰਨ ਦਾ ਇਹ ਕੋਈ ਪਹਿਲਾ ਮੌਕਾ ਨਹੀਂ ਹੈ। ਫਿਲਮਾਂ ਵਿੱਚ Sikh ਕਿਰਦਾਰਾਂ ਨੂੰ ਜਿਸ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਹੈ, ਉਸ ਪਿੱਛੇ ਇੱਕ ਖਾਸ ਮਾਨਸਿਕਤਾ ਕੰਮ ਕਰਦੀ ਹੈ। ਸਰਦਾਰਾਂ ਤੇ ਚੁਟਕਲਿਆਂ ਦਾ ਮਾਮਲਾ ਮੁਲਕ ਦੀ ਸਰਵਉੱਚ ਅਦਾਲਤ ਤੱਕ ਗੂੰਜ ਚੁੱਕਾ ਹੈ। ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਕਰਨ ਵਾਲੀ Sikh ਕੌਮ ਦੇ ਅਸਲ ਅਕਸ ਨੂੰ ਵਿਗਾੜ ਕੇ ਪੇਸ਼ ਕਰਨ ਦੇ ਪਿੱਛੇ ਇੱਕ ਗਹਿਰੀ ਸਾਜ਼ਿਸ਼ ਵੀ ਹੈ। ਇਹ ਇੱਕ ਮਨੋਵਿਗਿਆਨਿਕ ਹਮਲਾ ਵੀ ਹੈ। ਆਪਣੇ ਜੁਝਾਰੂ ਤੇ ਅਣਖੀਲੇ ਸੁਭਾਅ ਲਈ ਜਾਣੀ ਜਾਂਦੀ Sikh ਕੌਮ ਦੇ ਇਹਨਾਂ ਅਸਲ ਪਹਿਲੂਆਂ ਨੂੰ ਪਰਦੇ ਉੱਪਰ ਥਾਂ ਨਾ ਦੇ ਕੇ ਸਰਦਾਰਾਂ ਦਾ ਇੱਕ ਗੈਰ ਸੰਜੀਦਾ ਕਿਰਦਾਰ ਦੁਨੀਆ ਦੇ ਸਾਹਮਣੇ ਘੜਿਆ ਜਾਂਦਾ ਹੈ ਤੇ ਮਜ਼ਾਕੀਆ ਲਹਿਜੇ ਵਿੱਚ ਹਾਸੇ ਦੇ ਪਾਤਰ ਦੇ ਤੌਰ ਤੇ ਵਿਖਾਇਆ ਜਾਂਦਾ ਹੈ ਤੇ ਇਹਨਾਂ ਕੋਝੀਆਂ ਚਾਲਾਂ ਨੂੰ ਹੱਸ ਕੇ ਟਾਲਣ ਦੀ ਥਾਂ ਇਹਨਾਂ ਦੇ ਖਿਲਾਫ ਖੁੱਲ੍ਹ ਕੇ ਨਿੱਤਰਨ ਦੀ ਲੋੜ ਹੈ, ਤਾਂ ਜੋ ਅੱਗੋਂ ਕਿਸੇ ਕੌਮ ਦਾ ਮਜ਼ਾਕ ਉਡਾਉਣ ਦੀ ਕਿਸੇ ਦੀ ਹਿੰਮਤ ਨਾ ਪਵੇ।
Bureau report, Sikh News Express. ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।